ਯਾਰ, ਇੱਕ ਆਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਬਈ, ਬੰਦੇ ਦੇ ਕਹਿੰਦੇ ਨਾ ਸਾਲ ਵਿੱਚ ਭੂੰਡ ਲੜਨਾ ਚਾਹੀਦਾ ਦੋ ਵਾਰੀ, ਤੇ ਭਰਿੰਡ ਲੜਨ ਨਾਲ ਹਾਰਟ ਅਟੈਕ ਤੇ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ, ਹਨਾ। ਚਲੋ ਕੋਈ ਨਹੀਂ, ਬਾਈ ਦਾ ਮੰਨਣਾ ਹੋਊਗਾ, ਕੀ ਪਤਾ ਬਾਈ ਨੇ ਐਕਸਪੈਰੀਮੈਂਟ ਕੀਤਾ ਹੋਵੇ। ਮੈਂ ਤਾਂ ਇਹ ਵੀ ਕਹਿ ਸਕਦਾ ਵਾਂ, ਜਾਮਣ ਖਾਣ ਨਾਲ ਵੀ ਕੈਂਸਰ ਦੀ ਬਿਮਾਰੀ ਦੂਰ ਹੋ ਜਾਂਦੀ ਆ, ਤੁਸੀਂ ਮੰਨ ਲੈਣਾ, ਹਨਾ। ਪਰ ਮਿੱਤਰੋ ਨਹੀਂ, ਇਦਾਂ ਨਹੀਂ ਹੋ ਸਕਦਾ ਯਾਰ। ਭੂੰਡ ਜੇ ਹੁਣ ਅੱਜ ਦੇ ਟਾਈਮ ਕਿਸੇ ਦੇ ਲੜ ਜੇ ਹਨਾ, ਤਾਂ ਮੇਰੇ ਹਿਸਾਬ ਨਾਲ 102 ਤੇ ਬੁਖਾਰ ਹੋ ਜਾਂਦਾ ਬੰਦੇ ਦਾ, 102 ਤੇ ਬੁਖਾਰ ਹੋ ਜਾਂਦਾ। ਤੇ ਜੇ ਦੋ ਲੜ ਜਾਣ, ਫੇਰ ਤਾਂ ਬੰਦੇ ਦੀ ਪਤਾ ਨਹੀਂ ਸੁਤਾ ਕਿੱਧਰ ਚਲੀ ਜਾਂਦੀ ਆ, ਇੱਥੋਂ ਤੱਕ ਹੋ ਜਾਂਦਾ ਨਾ। ਪਹਿਲਾਂ ਬਜ਼ੁਰਗਾਂ ਦੇ ਭੂੰਡ ਲੜਦੇ ਹੁੰਦੇ ਸਨ ਤੇ ਪਰ ਉਹਨਾਂ ਵਿੱਚ ਜਿਹੜੀ ਖਾਣ ਪੀਣ ਦੀ ਜਿਹੜੀ ਉਹਨਾਂ 'ਚ ਕੁਆਲਿਟੀ ਸੀ ਹਨਾ, ਬਹੁਤ ਚੰਗੀ ਸੀ ਤੇ ਪਾਵਰ ਸੀ ਉਹਨਾਂ ਵਿੱਚ, ਸਟਰੋਂਗ ਸੀਗੇ ਤੇ ਭੂੰਡ ਲੜ ਜਾਂਦੇ ਸੀ ਨਾ, ਕੋਈ ਪਰਵਾਹ ਨਹੀਂ ਸੀਗੀ। ਪਰ ਅੱਜ ਦੇ ਟਾਈਮ ਜੇ ਭੂੰਡ ਲੜਾ ਲਿਆ ਨਾ ਬਾਈ ਮਗਰ ਲੱਗ ਕੇ, ਤੇ ਮਿੱਤਰੋ ਮੇਰੇ ਹਿਸਾਬ ਨਾਲ 4 ਦਿਨ ਥੋੜਾ ਬੁਖਾਰ ਨਹੀਂ ਲੱਥਣਾ ਗਾ। ਹੋ ਸਕਦਾ ਕਈ ਵਾਰ ਐਂ ਵੀ ਹੋ ਸਕਦਾ ਕੰਮ, ਇਹ ਵੀ ਨਹੀਂ ਕੋਈ ਪਤਾ ਹੈਗਾ, ਠੀਕ ਹੈ ਨਾ। ਬਾਈ ਨੇ ਪਤਾ ਨਹੀਂ ਕਿੱਥੋਂ ਰਿਸਰਚ ਕਰਕੇ ਵੀਡੀਓ ਪਾਤੀ ਆ, ਕਹਿੰਦਾ ਸਾਲ ਦੇ ਵਿੱਚ ਦੋ ਵਾਰੀ ਭੂੰਡ ਲੜਨ ਤੇ ਬੰਦੇ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੇ ਹਾਰਟ ਅਟੈਕ ਨਾ ਜਿਹੜਾ ਨਹੀਂ ਆਉਂਦਾ ਗਾ। ਇਦਾਂ ਨਹੀਂ ਹੋ ਸਕਦਾ ਗਾ। ਹਾਰਟ ਅਟੈਕ ਆਉਣ ਦਾ ਵੱਡਾ ਕਾਰਨ ਆ ਨਾ ਜਿਹੜਾ, ਤੇ ਕੈਂਸਰ ਵਰਗੀਆਂ ਬਿਮਾਰੀਆਂ ਦਾ ਵੱਡਾ ਕਾਰਨ ਆ ਨਾ, ਪਤਾ ਕਿਹੜਾ? ਡਾਕਟਰ ਕੀ ਕਹਿ ਰਹੇ ਆ, ਆਪਾਂ ਉਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਤੇ ਤੁਰ ਨਹੀਂ ਰਹੇਗੇ, ਬਿਲਕੁਲ ਵੀ ਨਹੀਂ ਤੁਰ ਰਹੇਗੇ। ਤੇ ਆ ਬਾਈ ਦੀ ਵੀਡੀਓ ਐਂ ਵਾਇਰਲ ਹੋ ਗਈ ਆ ਜਿਵੇਂ ਸੱਚੀ ਮੁੱਚੀ ਕੈਂਸਰ ਦੀ ਬਿਮਾਰੀ ਤੇ ਹਾਰਟ ਆ ਜਿਹੜਾ ਇਹ ਦੂਰ ਹੁੰਦਾ, ਤੇ ਵਾਇਰਲ ਹੋ ਗਈ। ਅਸਲ ਵਿੱਚ ਸੱਚਾਈ ਪਤਾ ਕਿਹੜੀ ਆ? ਡਾਕਟਰ ਗੱਲ ਇਹ ਕਹਿ ਰਹੇ ਆ, ਕਦੇ ਡਾਕਟਰਾਂ ਨੂੰ ਕੈਂਸਰ ਜਾਂ ਹਾਰਟ ਅਟੈਕ ਦੇ ਨਾਲ ਉਸ ਦੀ ਮੌਤ ਹੋਈ ਕਦੇ ਸੁਣਿਆ ਬਾਹਲਾ? ਬਿਲਕੁਲ ਨਹੀਂ ਸੁਣਿਆ। ਆਮ ਬੰਦੇ ਆ ਜਿਹੜੇ ਆਪਣੇ ਵਰਗੇ ਪੇਂਡੂ ਆ ਜਾਂ ਸ਼ਹਿਰੀ ਆ, ਹਾਰਟ ਅਟੈਕ ਨਾਲ ਮਰ ਗਿਆ, ਕੈਂਸਰ ਦੀ ਬਿਮਾਰੀ ਸੀ ਉਹਦੇ ਨਾਲ ਮਰ ਗਿਆ, ਹਨਾ। ਇਦਾਂ ਹੋਇਆ ਨਹੀਂ ਕਦੇ ਡਾਕਟਰਾਂ ਨੂੰ ਸੁਣਿਆ, ਕਿਉਂਕਿ ਡਾਕਟਰ ਇਹਨਾਂ ਚੀਜ਼ਾਂ ਤੇ ਗੌਰ ਕਰਦੇ, ਰਿਸਰਚ ਕਰਦੇ ਆ ਬਈ ਅਸੀਂ ਕੀ ਖਾ ਪੀ ਰਹੇ ਆ ਤੇ ਕੀ ਨਹੀਂ ਖਾ ਪੀ ਰਹੇ। ਜਿਹੜਾ ਸਾਰਿਆਂ ਨਾਲੋਂ ਵੱਡਾ ਕਾਰਨ ਆ ਨਾ ਕੈਂਸਰ ਦਾ, ਆਪਣੇ ਭਾਂਡੇ ਆ, ਤੇ ਹਾਰਟ ਅਟੈਕ ਦਾ ਜਿਹੜਾ ਕਾਰਨ ਆ ਆਪਣਾ ਖਾਣਾ ਪੀਣਾ, ਕਿਉਂਕਿ ਖਾਣਾ ਪੀਣਾ ਆਪਣਾ ਇਹੋ ਜਿਹਾ ਹੋ ਗਿਆ ਰੇਹਾਂ ਸਪਰੇਆਂ ਵਾਲਾ, ਇਹਦੇ ਵਿੱਚ ਇੰਨੇ ਕੁ ਜ਼ਿਆਦੇ ਕੈਮੀਕਲ ਰੇਹ ਸਪਰੇਅ ਘੁਲ ਚੁੱਕੀ ਹੈ ਨਾ, ਆਪਣਾ ਜਿਹੜਾ ਸਰੀਰ ਆ ਨਾ ਹੁਣ 60% ਘੱਟੋ ਘੱਟ ਵੀ ਸਰੀਰ ਵਿੱਚ ਆਪਣੇ ਇਨਫੈਕਸ਼ਨ ਰਹਿੰਦੀ ਹੋਈ ਰਹਿੰਦੀ ਆ, ਤੇ 40% ਕੁ ਆਪਣਾ ਸਰੀਰ ਆ ਜਿਹੜਾ ਤੰਦਰੁਸਤ ਆ, ਲੀਵਰ ਤੰਦਰੁਸਤ ਆ। ਜੰਮਦੇ ਬੱਚੇ ਆ ਜਿਹੜੇ, ਉਹਨਾਂ ਦੇ ਇਨਫੈਕਸ਼ਨਾਂ ਬਣ ਰਹੀਆਂ, ਕਾਰਨ ਇਹੀ ਆ, ਹਾਰਟ ਅਟੈਕ ਦਾ ਕਾਰਨ ਵੀ ਇਹੀ ਆ, ਸਾਰਿਆਂ ਨਾਲੋਂ ਵੱਡਾ ਕਾਰਨ ਆ। ਤੇ ਜਿਹੜੀ ਦੂਜੀ ਗੱਲ ਕੈਂਸਰ ਦੱਸਿਆ ਸੀ ਆਪਾਂ, ਕੈਂਸਰ ਆਪਣੇ ਸਾਰਿਆਂ ਨਾਲੋਂ ਵੱਡੇ ਭਾਂਡੇ ਆ। ਪਹਿਲੇ ਨੰਬਰ ਤੇ ਤਾਂ ਪਲਾਸਟਿਕ ਆ ਜਾਂਦੀ, ਦੂਜੇ ਨੰਬਰ ਤੇ ਸਟੀਲ ਆ ਜਾਂਦੀ ਆ, ਤੇ ਤੀਜੇ ਨੰਬਰ ਤੇ ਜਦੋਂ ਆਪਾਂ ਉਹਨਾਂ ਨੂੰ ਮਾਂਜਦੇ ਆ ਨਾ, ਉਹਨਾਂ ਨੂੰ ਮਾਂਜਦੇ ਆ ਆਪਾਂ ਸਾਬਣ ਨਾਲ ਮਾਂਜਦੇ ਆ, ਸ਼ੈਂਪੂ ਨਾਲ ਮਾਂਜਦੇ ਆ, ਠੀਕ ਆ। ਇਹ ਜਿਹੜੇ ਆ ਇਹਨਾਂ ਨਾਲ ਮਾਂਜਦੇ ਆ, ਇਹ ਸਾਰਿਆਂ ਨਾਲੋਂ ਵੱਡਾ ਕਾਰਨ ਆ, ਕਿਉਂਕਿ ਸ਼ੈਂਪੂ ਨਾਲ ਮਾਂਜਿਆ ਹੋਇਆ, ਸਾਬਣ ਨਾਲ ਮਾਂਜਿਆ ਹੋਇਆ ਭਾਂਡਾ ਨਾ, ਉਹਦੇ ਵਿੱਚ ਕੁਛ ਨਾ ਕੁਛ ਜੰਮਿਆ ਜ਼ਰੂਰ ਰਹਿ ਜਾਂਦਾ। ਜਦੋਂ ਆਪਣੇ ਸਰੀਰ ਵਿੱਚ ਜਾਂਦਾ ਨਾ, ਜਾ ਕੇ ਅੰਦਰ ਜਮ੍ਹਾਂ ਹੋਈ ਜਾਂਦਾ ਵਾ, ਤਾਂ ਪੱਥਰੀ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਬਣ ਜਾਂਦਾ ਵਾ। ਤੁਸੀਂ ਇੱਕ ਵਾਰੀ ਰਿਜ਼ਲਟ ਚੈੱਕ ਕਰਕੇ ਵੇਖੋ। ਡਾਕਟਰ ਇਹ ਗੱਲ ਕਹਿੰਦੇ ਆ ਕਿ ਦੋ ਗਲਾਸ ਹਨਾ ਤੁਸੀਂ ਲਓ ਤੇ ਇੱਕ ਨੂੰ ਮਾਂਜੋ ਸਵਾਹ ਨਾਲ ਤੇ ਇੱਕ ਨੂੰ ਮਾਂਜੋ ਜਿਹੜਾ ਤੁਸੀਂ ਘਰੇ ਸਾਬਣ ਜਾਂ ਸ਼ੈਂਪੂ ਵਰਤ ਰਹੇ ਆ ਨਾ ਭਾਂਡਿਆਂ ਵਾਸਤੇ, ਉਹਦੇ ਨਾਲ ਮਾਂਜੋ, ਉਹਦੇ ਨਾਲ ਮਾਂਜੋ। ਤੇ ਜਦੋਂ ਤੁਸੀਂ ਮਾਂਜ ਕੇ ਦੋਨਾਂ ਨੂੰ ਧੋ ਲਿਆ ਨਾ, ਤੇ ਇੱਕ ਦੋਨਾਂ ਵਿੱਚ ਪਾਣੀ ਪਾ ਦਿਓ ਪੀਣ ਵਾਲਾ ਤੇ ਉਹਨੂੰ 5 ਮਿੰਟ ਲਈ ਢੱਕ ਦਿਓ। ਜਦੋਂ 5 ਮਿੰਟ ਤਾਈਂ ਤੁਸੀਂ ਢੱਕਤਾ ਨਾ, ਤੇ ਉਸ 5 ਮਿੰਟਾਂ ਬਾਅਦ ਜਦੋਂ ਤੁਸੀਂ ਉਹਨੂੰ ਪੀਓਗੇ ਨਾ, ਜਿਹੜਾ ਤਾਂ ਸਾਬਣ ਨਾਲ ਮਾਂਜਿਆ ਹੋਇਆ ਗਲਾਸ ਆ ਨਾ, ਉਹਦੇ ਵਿੱਚੋਂ ਪਾਣੀ ਵਿੱਚੋਂ ਮਹਿਕ ਆਏਗੀ। ਸੁੰਘ ਕੇ ਦੇਖੋ, ਗਲਾਸ ਵਿੱਚੋਂ ਇੱਦਾਂ ਗੰਦੀ ਜਿਹੀ ਮਹਿਕ ਆਏਗੀ ਜਿਵੇਂ ਡੱਡੂ ਜਾਂ ਕੋਈ ਜਾਨਵਰ ਚੂਹਾ ਮਰਿਆ ਵਿੱਚ ਹੁੰਦਾ, ਇੱਦਾਂ ਗੰਦਾ ਮੁਸ਼ਕ ਆਊਗਾ। ਤੇ ਜਿਹੜਾ ਸਵਾਹ ਨਾਲ ਮਾਂਜਿਆ ਹੋਇਆ ਭਾਂਡਾ, ਉਹਨੂੰ ਸੁੰਘ ਕੇ ਦੇਖ ਲਿਓ, ਪਾਣੀ ਨੂੰ ਸੁੰਘ ਕੇ ਦੇਖ ਲਿਓ, ਫਰੈਸ਼ ਹੋਏਗਾ ਪੂਰਾ, ਕੋਈ ਮੁਸ਼ਕ ਨਹੀਂ ਆਏਗਾ। ਬਾਈ ਇਹ ਚੀਜ਼ਾਂ ਨੋਟ ਕਰਨ ਵਾਲੀਆਂ, ਆਪਾਂ ਇਹ ਗੱਲਾਂ ਨੋਟ ਨਹੀਂ ਕਰਦੇ। ਪੁਰਾਣੇ ਜਿਹੜੇ ਬਜ਼ੁਰਗ ਸੀਗੇ ਕਾਹਤੋਂ ਤੰਦਰੁਸਤ ਸੀ, ਕਾਹਤੋਂ ਨਹੀਂ ਉਹਨਾਂ ਨੂੰ ਹਾਰਟ ਅਟੈਕ ਆਉਂਦੇ ਸੀਗੇ? ਇਹੀ ਕਾਰਨ ਸੀ ਉਹਨਾਂ ਦਾ ਖਾਣਾ ਪੀਣਾ ਚੰਗਾ ਸੀ, ਭਾਂਡੇ ਜਿਹੜੇ ਸੀਗੇ ਮਿੱਟੀ ਦੇ ਸੀ, ਸਵਾਹ ਨਾਲ ਮਾਂਜਦੀਆਂ ਸਨ ਉਦੋਂ ਪੁਰਾਣੀਆਂ ਬੁੜੀਆਂ, ਤੇ ਖਾਣਾ ਪੀਣਾ ਉਹਨਾਂ ਦਾ ਬਹੁਤ ਤੰਦਰੁਸਤ ਸੀ, ਚੰਗਾ ਸੀਗਾ ਖਾਣਾ ਪੀਣਾ, ਸ਼ੁੱਧ ਸੀ ਪੂਰਾ ਖਾਣਾ ਪੀਣਾ, ਸਾਫ਼ ਸੁਥਰੀ ਚੀਜ਼ ਖਾਂਦੇ ਸੀਗੇ ਉਹ। ਇਹੀ ਸਾਰਿਆਂ ਨਾਲੋਂ ਵੱਡਾ ਕਾਰਨ ਆ। ਭੂੰਡ ਭਾਂਡ ਵਾਲੇ ਚੱਕਰਾਂ 'ਚ ਨਾ ਪੈ ਜਾਓ, ਪਤਾ ਨਹੀਂ ਕਿਹਨੇ ਫਾਹ ਉਡਾਤੀ ਆ ਇਹਦੀ, ਠੀਕ ਆ। ਤੇ ਜੇ ਇੱਕ ਭੂੰਡ ਲੜ ਗਿਆ, ਮੇਰੇ ਹਿਸਾਬ ਨਾਲ ਬੁਖਾਰ ਨਹੀਂ ਲਹਿਣਾ, ਦੋ ਭੂੰਡ ਲੜਾ ਲਏ ਤਾਂ ਪਤਾ ਨਹੀਂ ਕਿੱਥੇ ਗੱਡੀ ਪਹੁੰਚ ਜਾਣੀ ਆ। ਠੀਕ ਆ ਜੀ, ਜੇ ਤਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਨਾ, ਸਾਰਿਆਂ ਨਾਲੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਚਣਾ ਚਾਹੁੰਦੇ ਨਾ ਤੇ ਆਪਣੇ ਖਾਣ ਪੀਣ 'ਚ ਸੁਧਾਰ ਕਰ ਲਓ ਤੇ ਹੋ ਸਕਦਾ ਤੁਸੀਂ ਪਹਿਲਾਂ ਬਜ਼ੁਰਗਾਂ ਵਾਂਗੂ ਸਹੀ ਹੋ ਜਾਓ। ਬਾਈ ਇਹ ਚੀਜ਼ਾਂ ਡਾਕਟਰ ਕਹਿ ਰਹੇ ਆ, ਆਪਾਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ ਗੇ। ਜਦੋਂ ਹਸਪਤਾਲਾਂ ਵਿੱਚ ਜਾਂਦੇ ਆ ਨਾ, ਬਹੁਤ ਕੁਛ ਉਹ ਦੱਸ ਰਹੇ। ਜਦੋਂ ਬੱਚਾ ਬਿਮਾਰ ਹੁੰਦਾ, ਕੋਈ ਫੈਮਿਲੀ ਮੈਂਬਰ ਬਿਮਾਰ ਹੁੰਦਾ ਨਾ, ਆਪਾਂ ਨੂੰ ਕਹਿ ਦਿੰਦੇ ਆ ਬਈ ਮਰੀਜ਼ ਕੋਲੇ ਤੁਸੀਂ ਇੱਕ ਜਣਾ ਹੀ ਰਹਿ ਸਕਦੇ ਹੋ, ਦੋ ਜਣੇ ਨਹੀਂ ਰਹਿ ਸਕਦੇ ਗੇ। ਕਾਰਨ ਕੀ ਆ? ਉਹ ਕਹਿੰਦੇ ਇਨਫੈਕਸ਼ਨ ਮਰੀਜ਼ ਨੂੰ ਫੈਲ ਜੂਗੀ, ਤੁਹਾਡੇ ਚੋਂ ਫੈਲ ਜੂਗੀ, ਨਾਲੇ ਆਪਾਂ ਤੰਦਰੁਸਤ ਆ। ਕਹਿਣ ਦਾ ਭਾਵ ਉਹਨਾਂ ਦਾ ਇਹ ਆ ਕਿ ਆਪਣੇ ਵਿੱਚ ਵੀ ਇਨਫੈਕਸ਼ਨ ਹੈਗੀ ਆ, ਉਹਨਾਂ ਨੂੰ ਇਸ ਗੱਲ ਦਾ ਪਤਾ, 60% ਇਨਫੈਕਸ਼ਨ ਆਪਣੇ ਵਿੱਚ ਮਰੀਜ਼ ਕੋਲ ਚਲੀ ਜਾਊਗੀ। ਆਪਾਂ ਇਹਨਾਂ ਚੀਜ਼ਾਂ ਦੀ ਗੌਰ ਨਹੀਂ ਕਰਦੇ, ਆਪਾਂ ਸਿੱਟ ਦਿੰਦੇ ਆ, ਡਾਕਟਰ ਨੇ ਕਹਿ ਤਾ ਇੱਕ ਜਣਾ ਬੈਠੋ, ਐਵੇਂ ਹੀ ਕਹਿ ਤਾ ਇੱਕ ਜਣਾ ਬੈਠੋ। ਬਾਈ ਕੋਈ ਕਾਰਨ ਆ ਇਹਨਾਂ ਚੀਜ਼ਾਂ ਦਾ। ਬਾਕੀ ਸਾਡਾ ਤਾਂ ਮੈਸੇਜ ਸੀਗਾ ਦੋਸਤੋ, ਸ਼ੇਅਰ ਕਰ ਦਿਓ। ਧੰਨਵਾਦ।